ਪੰਜਾਬ ਦੇ ਵਿੱਚ ਕਣਕ ਦਾ ਜੋ ਬਿਜਾਨ ਹੋਇਆ ਸੀ ਲਗਭਗ 35 ਲੱਖ ਹੈਕਟੇਅਰ ਦੇ ਵਿੱਚ, ਉਹਦੇ ਵਿੱਚੋਂ ਆਸ ਇਹ ਕੀਤੀ ਜਾ ਰਹੀ ਹੈ ਕਿ ਸਰਕਾਰੀ ਜੋ ਅੰਕੜੇ ਨੇ, 125 ਤੋਂ 126 ਲੱਖ ਟਨ ਦੇ ਕੋਲ ਕੇਂਦਰੀ ਖਾਦ ਭੰਡਾਰ ਲਈ ਇਹ ਕਣਕ ਖਰੀਦੀ ਜਾਏਗੀ। ਹੁਣ ਅੱਜ ਹਾਲਾਤ ਇਹ ਨੇ ਕਿ ਜਿਹੜਾ ਜਨਵਰੀ ਐਂਡ ਦੇ ਵਿੱਚ ਤੇ ਫਰਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਅਨਪ੍ਰੈਸੀਡੈਂਟਡ ਟੈਂਪਰੇਚਰ ਰਾਈਜ਼ ਹੋਇਆ ਸੀਗਾ, ਬੇਮੌਸਮੀ ਗਰਮੀ ਪੈ ਗਈ ਸੀਗੀ, ਅਲ ਨੀਨੋ ਇਫੈਕਟ ਸੀ ਜਾਂ ਕੁਝ ਵੀ ਰੀਜ਼ਨ ਸੀ, ਉਹਦੇ ਕਰਕੇ ਜਿਹੜਾ ਹੁਣ ਝਾੜ 'ਚ ਘਾਟਾ ਹੋ ਰਿਹਾ। ਸਾਰੇ ਦੇਸ਼ ਦੇ ਵਿੱਚ ਲਗਭਗ 378 ਲੱਖ ਹੈਕਟੇਅਰ ਦੇ ਵਿੱਚ ਕਣਕ ਦਾ ਬਿਜਾਨ ਹੋਇਆ, ਉਹਦੇ ਚੋਂ ਲਗਭਗ 10ਵਾਂ ਹਿੱਸਾ ਪੰਜਾਬ ਦਾ ਆਂਦਾ ਹੈ। ਅੰਤਰਰਾਸ਼ਟਰੀ ਪੱਧਰ ਤੇ ਯੂਕਰੇਨ ਦੇ ਵਿੱਚ ਜਿਹੜੀ 17% ਕਣਕ ਦਾ ਬਿਜਾਨ ਘੱਟ ਹੋਇਆ, ਉਹਦੇ ਨਾਲ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਸਪਲਾਈ ਘਟ ਜਾਣੀ ਹੈ। ਅਸੀਂ ਕਿਉਂ ਭਾਰਤ ਸਰਕਾਰ ਫੂਡ ਡਿਪਲੋਮੇਸੀ ਦੇ ਉੱਤੇ ਕੰਮ ਨਹੀਂ ਕਰ ਰਹੀ? ਅੰਤਰਰਾਸ਼ਟਰੀ ਕੂਟਨੀਤੀ ਹੈ ਜਿਹੜੀ ਫੂਡ ਗ੍ਰੇਨ ਦੇ ਉੱਤੇ ਕਰਨੀ ਚਾਹੀਦੀ ਹੈ। ਅਸੀਂ ਮੌਕੇ ਦੇ ਹਾਲਾਤਾਂ ਦੇ ਵਿੱਚ ਸਭ ਤੋਂ ਵਧੀਆ ਕਣਕ ਪੈਦਾ ਕਰ ਰਹੇ ਹਾਂ ਔਰ ਸਭ ਤੋਂ ਵੱਧ ਕੁਆਂਟੀਟੀ 'ਚ ਪੰਜਾਬ 'ਚ ਕਣਕ ਪੈਦਾ ਹੋਏਗੀ, ਉਹ ਵੀ ਉਸ ਵੇਲੇ ਜਦੋਂ ਸਾਰੇ ਦੇਸ਼ ਦੀ ਕਣਕ 51% ਬੀਤੇ ਸਾਲ ਦੇ ਵਿੱਚ ਕੇਂਦਰੀ ਖਾਦ ਭੰਡਾਰ ਲਈ ਗਈ ਔਰ ਦੇਸ਼ ਦਾ ਹੈਰਾਨਕੁਨ ਅੰਕੜਾ ਹੈ, 0.8% ਜਗ੍ਹਾ ਦੇ ਵਿੱਚ ਪੰਜਾਬ ਦੇ ਵਿੱਚ ਖੇਤੀਬਾੜੀ ਹੁੰਦੀ ਹੈ। 1.5% ਜਿਹੜਾ ਉਹ ਰਕਬਾ ਹੈ, ਉਹ ਟੋਟਲ ਰਕਬਾ ਬਣ ਸਕਦੇ ਆ। 2.36 ਜਿਹੜਾ ਹੈ ਸਾਡੀ ਜਨਸੰਖਿਆ ਦਾ ਹਿੱਸਾ ਹੋ ਸਕਦਾ, ਲੇਕਿਨ ਖੇਤੀਯੋਗ ਰਕਬਾ ਜਿਹੜਾ 0.8% ਹੈ। ਇਸ ਲਈ ਅਸੀਂ ਕਹਿੰਦੇ ਹਾਂ ਕਿ ਪੰਜਾਬ ਨੂੰ ਵੱਖਰਾ ਗਿਣਨਾ ਚਾਹੀਦਾ, ਪੰਜਾਬ ਨੂੰ ਸਪੈਸ਼ਲ ਪੈਕੇਜ ਮਿਲਣਾ ਚਾਹੀਦਾ, ਫੂਡ ਪ੍ਰੋਸੈਸਿੰਗ ਹੋਵੇ, ਐਮਐਸਪੀ ਹੋਵੇ, ਮੌਕੇ ਤੇ ਖਾਦ ਤੇ ਦਵਾਈਆਂ ਹੋਣ ਜਾਂ ਸਾਡਾ ਨਹਿਰੀ ਨੈਟਵਰਕ ਹੈ ਉਹਦੀ ਰੀਮਾਡਲਿੰਗ ਹੋਵੇ, ਗਰਾਊਂਡ ਵਾਟਰ ਰੀਚਾਰਜਿੰਗ ਹੋਵੇ, ਵਾਟਰ ਹਾਰਵੈਸਟਿੰਗ ਹੋਵੇ ਜਾਂ ਵਾਟਰ ਕੰਜ਼ਰਵੇਸ਼ਨ ਹੋਵੇ। ਇਹਨਾਂ ਸਾਰਾਂ ਚੀਜ਼ਾਂ ਦੇ ਉੱਤੇ ਕਦੋਂ ਧਿਆਨ ਦਿੱਤਾ ਜਾਏਗਾ? ਅੱਜ ਦੇ ਹਾਲਾਤ ਵੇਖ ਲਏ ਜਾਣ ਤੇ ਅੰਤਰਰਾਸ਼ਟਰੀ ਹਾਲਾਤ ਵੇਖ ਲਏ ਜਾਣ, ਕਦੋਂ ਮੌਕੇ ਦੀਆਂ ਸਰਕਾਰਾਂ ਤੇ ਸਾਡੇ ਨੀਤੀ ਘਾੜੇ ਜਾਗਣਗੇ?